ਨਾਲ ਨਾ। ਜੀ ਗੁਰੂ ਜੀ। ਆਜੋ ਆਜੋ, ਅੱਗੇ ਆਓ। ਇੱਧਰ ਦੇਖੋ।
को श्री गंगाहर सनातन धर्म मंदिर की तरफ से आज के श्री कृष्ण जन्माष्टमी उत्सव पर बहुत बहुत मुबारकबाद देता हूं और आप सबका स्वागत करता हूं और ये विनती करता हूं, सेकंड में, कुछ ही मिनटों में संजय सावरिया जी यहाँ पे पहुंचने वाले हैं। कृपया आप बैठकर इस सत्संग का आनंद लें।
ਜੀ, ਅੱਜ ਦੇ ਦਿਹਾੜੇ ਬਾਰੇ ਦੱਸ ਦਿਓ।
ਅੱਜ ਸ਼੍ਰੀ ਜਨਮ ਅਸ਼ਟਮੀ ਜੀ ਦਾ ਜਨਮ ਅਸ਼ਟਮੀ ਜੀ ਦਾ ਦਿਹਾੜਾ ਅੱਜ ਸ਼੍ਰੀ ਗੰਗਾਹਰ ਸਨਾਤਨ ਧਰਮ ਮੰਦਰ ਦੇ ਵਿੱਚ ਬੜੀ ਧੂਮ-ਧਾਮ ਦੇ ਨਾਲ ਗੰਗਾਹਰ ਸਨਾਤਨ ਧਰਮ ਮੰਦਰ ਟਰਸਟ ਵੱਲੋਂ ਮਨਾਇਆ ਜਾ ਰਿਹਾ ਔਰ ਭਗਵਾਨ ਦੇ ਆਸ਼ੀਰਵਾਦ ਲੈਣ ਵਾਸਤੇ ਦੂਰੋਂ ਦੂਰੋਂ ਸੰਗਤਾਂ ਆਈਆਂ। ਅੱਜ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਥੇ ਲਾਈਨਾਂ ਲੱਗੀਆਂ ਪਈਆਂ ਨੇ। ਲੋਕ ਬੜੀ ਸ਼ਰਧਾ ਤੇ ਉਤਸਵ ਦੇ ਇਸ ਵਾਸਤੇ ਆਏ ਨੇ ਔਰ ਥੋੜ੍ਹੇ ਹੀ ਸਮੇਂ ਦੇ ਵਿੱਚ ਇੱਥੇ ਸੰਜੇ ਸਾਂਵਰੀਆ ਜੀ, ਜਿਹੜੇ ਕਿ ਅ, ਭਜਨ ਗਾਇਕ ਨੇ, ਉਹ ਇੱਥੇ ਆਪਣਾ ਪ੍ਰੋਗਰਾਮ ਲੈ ਕੇ ਸਾਰਾ ਸੰਕੀਰਤਨ ਕਰਨਗੇ ਔਰ ਰਾਤ ਨੂੰ ਬਾਰਾਂ ਵਜੇ ਤੱਕ ਇਹ ਸਾਰਾ ਸੰਕੀਰਤਨ ਚੱਲੇਗਾ ਔਰ ਬਾਰਾਂ ਵਜੇ ਭਗਵਾਨ ਕ੍ਰਿਸ਼ਨ ਜੀ ਦੇ ਜਨਮ ਦਿਨ ਉਤਸਵ ਤੋਂ ਬਾਅਦ ਇੱਥੇ ਆਤਿਸ਼ਬਾਜ਼ੀ ਦਾ ਪ੍ਰੋਗਰਾਮ ਆਏਗਾ ਔਰ ਸਾਰੇ ਭਗਵਾਨ ਦਾ ਗੁਣਗਾਨ ਕਰਕੇ ਭਗਵਾਨ ਕੋਲੋਂ ਆਸ਼ੀਰਵਾਦ ਲੈਣਗੇ। ਮੈਂ ਪਰਮ ਪਿਤਾ ਪਰਮੇਸ਼ਵਰ ਅੱਗੇ ਇਹ ਅਰਦਾਸ ਕਰਦਾ ਹਾਂ ਕਿ ਅੱਜ ਦੀ ਦਿਹਾੜੀ ਜਿਹੜਾ ਬੰਦਾ ਜਿਹੜੀਆਂ ਮਨੋਕਾਮਨਾ ਲੈ ਕੇ ਆਉਂਦਾ, ਸਾਰੀਆਂ ਮਨੋਕਾਮਨਾ ਉਹਦੀਆਂ ਜਿਹੜੀਆਂ ਭਗਵਾਨ ਅ, ਕ੍ਰਿਸ਼ਨ ਜੀ ਸਾਡੇ ਇਹ ਸਨਾਤਨ ਗੰਗਾ ਸਨਾਤਨ ਧਰਮ ਮੰਦਰ 'ਚ ਸਾਰੇ ਹੀ ਭਗਵਾਨ ਵਿਰਾਜਮਾਨ ਨੇ, ਸਾਰੇ ਹੀ ਭਗਵਾਨ ਉਹਨਾਂ ਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਕਰਨ।
ਰਾਤ ਬਾਰਾਂ ਵਜੇ ਬਾਰਾਂ ਵਜੇ ਭੋਗ ਪਏਗਾ, ਬਾਰਾਂ ਵਜੇ ਅਵਤਾਰ ਹੋਏਗਾ ਔਰ ਅਵਤਾਰ ਦੇ ਵੇਲੇ ਤੇ ਸਾਰੇ ਇੱਥੇ ਸਾਰੇ ਹੁੰਮ ਹੁਮਾ ਕੇ ਆ ਜਾਣ।
ਹਰ ਵਾਰੀ ਆਉਂਦੇ ਹੋ, ਕਿੱਦਾਂ ਦਾ ਲੱਗਦਾ ਹੈ?
ਬਹੁਤ ਵਧੀਆ ਹੈ, ਬਹੁਤ ਅੱਛਾ ਅਰੇਂਜਮੈਂਟ ਹੈ।
ਜਿਹੜੇ ਘਰਾਂ 'ਚ ਸੁੱਤੇ ਆ, ਜਿਹੜਾ ਕੰਮ ਕਰ ਰਹੇ, ਜਲਦੀ ਜਲਦੀ ਮੁਕਾ ਕੇ ਮੰਦਰ ਪਹੁੰਚੋ।
ਇਸ ਦਿਨ ਦਾ ਸਾਨੂੰ ਬੜੇ ਪੂਰਾ ਸਾਲ ਹੀ ਇੰਤਜ਼ਾਰ ਰਹਿੰਦਾ ਹੈ ਔਰ ਜਿਸ ਸ਼ਰਧਾ ਨਾਲ ਇੱਥੇ ਲੋਕ ਆਣ ਕੇ ਇਹ ਉਤਸਵ ਨੂੰ ਮਨਾਉਂਦੇ ਨੇ, ਔਰ ਇਹ ਵਾਕਈ ਇੱਕ ਜਨਮ ਦਿਹਾੜਾ ਨਹੀਂ ਹੈ, ਉਤਸਵ ਦਾ ਰੂਪ ਜਿਹੜਾ ਧਾਰਨ ਕਰ ਲੈਂਦਾ ਵਾ। ਔਰ ਅਸੀਂ ਪਰਮਾਤਮਾ ਅੱਗੇ ਹਮੇਸ਼ਾ ਇਹ ਅਰਦਾਸ ਕਰਦੇ ਹਾਂ ਕਿ ਸਾਨੂੰ ਇਸੇ ਤਰ੍ਹਾਂ ਹਿੰਮਤ ਦੇਣ ਔਰ ਇਸੇ ਤਰ੍ਹਾਂ ਹੀ ਲੋਕਾਂ ਦੀ ਸੇਵਾ ਕਰਦੇ ਰਹੀਏ। ਵੀਹ ਸਾਲ ਤੋਂ ਲਗਾਤਾਰ ਅਸੀਂ ਇਸੇ ਤਰ੍ਹਾਂ ਹੀ ਇਹ ਉਪਰਾਲਾ ਕਰਦੇ ਆ ਰਹੇ ਨੇ। ਇਹ ਸਭ ਭਗਵਾਨ ਭਗਵਾਨ ਕ੍ਰਿਸ਼ਨ ਜੀ ਦੀ ਮਿਹਰ ਹੈ, ਉਹਨਾਂ ਦੇ ਸਦਕਾ ਹੀ ਇਹ ਸਾਰਾ ਕੰਮ ਹੋਣ ਡਿਆ ਵਾ। ਔਰ ਇਸ
ਇੱਥੇ ਵਰਿੰਦਾਵਨ ਦਾ ਨਜ਼ਾਰਾ ਲੁੱਟੋਗੇ, ਇੱਥੇ ਹੀ ਵਰਿੰਦਾਵਨ ਦੇ ਵਿੱਚ ਮਗਨ ਲੋਕਾਂ ਨੂੰ ਪਾਓਗੇ। ਵੀਰ ਬਜਰੰਗੀ ਬੋਲ ਬਾਂਕੇ ਬਿਹਾਰੀ ਲਾਲ ਕੀ।
ਧਰਤੀ ਚੰਨ ਸਿਤਾਰੇ ਨੱਚਦੇ, ਸਾਰੇ ਭਗਤ ਪਿਆਰੇ ਨੱਚਦੇ। ਧਰਤੀ ਚੰਨ ਸਿਤਾਰੇ ਨੱਚਦੇ, ਸਾਰੇ ਭਗਤ ਪਿਆਰੇ ਨੱਚਦੇ। ਰਾਧਾ ਨੱਚੀ, ਮੀਰਾ ਨੱਚੀ, ਸਾਰਾ ਨੱਚਦਾ। ਦੁਨੀਆ ਦੇ ਵਿੱਚ ਨੱਚਿਆ ਬਥੇਰਾ, ਦੁਨੀਆ ਦੇ ਵਿੱਚ ਨੱਚਿਆ ਬਥੇਰਾ। ਆਇਓ ਉੱਪਰ ਆਇਓ ਕੁੱਕੂ ਭਾਜੀ, ਕੁੱਕੂ ਭਾਜੀ।
ਨਾਲ ਖਲੋਵੋ ਨਾ, ਨਾਲ ਖਲੋਵੋ, ਤੁਸੀਂ ਖਲੋ ਜਾਓ ਇਧਰੋਂ, ਨਾਲ ਆਏਗਾ ਨਾ ਇਧਰੋਂ ਆਣ, ਸਾਹਮਣੇ ਖਲੋ ਜਾਓ।
एक बार सभी हाथ उठाकर, अगर अभी आपकी आवाज बरसाने नहीं पहुंची, बोलो राधे राधे। अभी भी नहीं पहुंचा, हाथ उठाकर बोलो राधे राधे। जोर से बोलिए राधे राधे, और जोर से बोलिए राधे राधे। बोलिए बांके बिहारी लाल की। और जिनको बहुत खुशी आज के उत्सव की, वो हाथ उठाइए। किस किस को खुशी है? हरे कृष्णा हरे कृष्णा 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 हरे हरे, हरे कृष्णा हरे कृष्णा। दोनों हाथ उठा के एक बार। दोनों हाथ उठा के एक बार। दोनों हाथ उठा के।